ਭਜੋ ਗੋਪਾਲ। ਭਗਤ ਕਰੇ ਵਿਚਾਰ, ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਇ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਇ ਜੇ ਲਾਇ ਨਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾ ਲੱਖ ਹੋਹੇ ਤਾਂ ਇਕ ਨ ਚੱਲੈ ਨਾਲ। ਕਿਸ ਚਾਰਾ ਹੋਈਐ ਕਿ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਹੁਕਮੀ ਹੋਣਾ ਕਾਰ ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਣ ਜੀ ਹੁਕਮ ਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ, ਇਕ ਨਾ ਹੁਕਮੀ ਬਖਸ਼ੀਸ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਾਨਕ ਹੁਕਮੇ ਜੇ ਬੁਝੈ ਤਾ ਹਉਮੈ ਕਹੇ ਨ ਕੋਈ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨੀਸਾਨ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕੀਰਤਨ ਖੇਹ, ਗਾਵੇ ਕੋ ਜੀ ਲੈ ਫਿਰ ਦੇ। ਗਾਵੇ ਕੋ ਜਾਪੇ ਦਿਸੇ ਦੂਰ, ਗਾਵੇ ਕੋ ਵੇਖੇ ਹਾਜ਼ਰਾ ਹਦੂਰ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੀ। ਹੁਕਮੀ ਹੁਕਮ ਚਲਾਏ ਰਾਹੁ, ਨਾਨਕ ਵਿਗਸੇ ਪ੍ਰਵਾਹ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ। ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ। ਫਿਰ ਕੇ ਅੱਗੇ ਰਖੇ ਜਿ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਏ ਜੇ ਸੁੰਦਰ ਹੈ ਪਿਆਰ। ਅੰਮ੍ਰਿਤ ਵੇਲਾ ਸੋਚਣਾ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੋਹ ਦਵਾਰ। ਨਾਨਕ ਏਵੈ ਜਾਣੀ ਸੋ ਪਿਸ ਚਾਰ। ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀ ਗੁਣੀ ਨਿਧਾਨ। ਗਾਵੀਏ ਸੁਣੀਐ ਮਨ ਰਖੀਏ ਭਾਵ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹੈ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜਿਹੋ ਜਣਾ ਆਖਾ ਨਾਹੀ ਕਹਿਣਾ ਕਥਨ ਨ ਜਾਈ, ਗੁਰ ਰਖ ਦੇ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ।
ਤੀਰਥ ਨਾਵਾ ਜਿਤ ਭਾਵਾ ਵਿਨ ਪਾਣੀ ਕੇ ਨਹਾਏ ਕਰੀ ਜੇ ਤੀਸਰੇ ਠੋ ਪਾਈ ਵੇਖਾ ਵਿਨ ਕਰਮਾ ਕੇ ਮਿਲੈ ਲਈ। ਮਾਤ ਵਿੱਚ ਰਤਨ ਜਵਾਹਰ ਮਾਣਕ ਜੇ ਗੁਰ ਕੀ ਸਿੱਖ ਸੁਣੀ ਗੁਰ ਕਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤ ਸੋ ਵਿਸਰ ਨ ਜਾਈ। ਜੇ ਜੋਗ ਚਾਰੇ ਆਰਜਾ ਹੋਰ ਸੁਣੀ ਹੋਏ। ਨਵਾ ਖੰਡਾ ਜਾਣਗੇ ਨਾਲ ਚਲੇ ਸਭ ਕੋਏ। ਗੰਗਾ ਨਾਮ ਰਖਾਏ ਕੈ ਜਸ ਕੀਰਤ ਜਗਲੇ। ਜੇ ਤਿਸ ਨਜ਼ਰ ਨਾ ਆਈ ਤਵਾਦ ਨੂੰ ਪੁੱਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨ ਸੋਝੈ ਜਿਤ ਗੁਣ ਕੋਇ ਕਰੇ। ਸੁਣੇ ਸਿੱਧ ਪੀਰ ਸੁਰਨਾਥ ਸੁਣੇ ਧਰਤ ਅਵਲ ਆਕਾਸ ਸੁਣੇ ਦੀਪ ਲੋ ਪਤਾਲ ਸੁਣੇ ਪੁਹ ਨ ਸਕੈ ਕਾਲ। ਨਾਨਕ ਭਗਤਾਂ ਦਾ ਵਿਗਾਸ ਦੁਖ ਭਵ ਕਾ ਨਾਸ। ਸੁਣੇ ਈਸ਼ਰ ਬਰਮਾ ਇੰਦ ਸੁਣੇ ਮੋਹ ਸਲਾਹਣ ਮੰਦ ਸੁਣੇ ਜੋਗ ਜੁਗਤਨ ਭੇਦ ਸੁਣੇ ਸਾਸਤ ਸਿਮਰਤ ਵੇਦ। ਨਾਨਕ ਭਗਤਾਂ ਦਾ ਵਿਗਾਸ ਦੁਖ ਭਵ ਕਾ ਨਾਸ। ਸੁਣੇ ਸਤ ਸੰਤੋਖ ਗਿਆਨ ਸੁਣੇ 68 ਕਾ ਇਸਨਾਨ ਸੁਣੇ ਪੜ ਪੜ ਪਾਵੇ ਮਾਨ ਸੁਣੇ ਲਾਗਤ ਸਹਿਜ ਧਿਆਨ। ਨਾਨਕ ਭਗਤਾਂ ਦਾ ਵਿਗਾਸ ਦੁਖ ਭਵ ਕਾ ਨਾਸ। ਸੁਣੇ ਸਰਾ ਗੁਣਾ ਕੇ ਗਾ ਸੁਣੇ ਸੇਖ ਪੀਰ ਪਾਤਸ਼ਾਹ ਸੁਣੇ ਅੰਧੇ ਪਾਵੇ ਰਾਹ ਸੁਣੇ ਹਾਥ ਹੋਏ ਸਗਾਹੁ। ਨਾਨਕ ਭਗਤਾਂ ਦਾ ਵਿਗਾਸ ਦੁਖ ਭਵ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੇ ਪਿਛੇ ਪਛਤਾਏ। ਕਾਗਦ ਕਲਮ ਲਿਖਣ ਹਾਰ ਮੰਨੇ ਕਾਵੇ ਕਰਨ ਵਿਚਾਰ। ਐਸਾ ਨਾ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਇ। ਮਨੈ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪੁੰਨ ਕੀ ਸੁਧ। ਮੰਨੇ ਮੂੰਹ ਚੋਟਾ ਨ ਖਾਏ ਮੰਨੇ ਜਮ ਸਾਸ ਜੈਸਾ ਨਾਮ ਨਿਰੰਜਨ ਜੇ ਕੋ ਮਨ ਜਾਣੇ ਮਨ ਕੋਇ। ਮੰਨੈ ਮਾਰਗ ਠਾਣ ਪਾਏ ਮਨੇ ਪਾਸੋਂ ਪ੍ਰਗਟ ਜਾਏ। ਮਨੇ ਮਾਗਨ ਚੱਲੇ ਪੰਥ ਮਨੇ ਧਰਮ ਸੇ ਸੰਬੰਧ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਇ। ਮੰਨੈ ਪਾਵੇ ਮੋਖ ਦਵਾਰ ਮੰਨੈ ਪਰਵਾਰ ਸਾਧਾਰ। ਮੰਨੈ ਤਰੇ ਤਾਰੇ ਗੁਰ ਸਿੱਖ ਮਨੇ ਨਾਨਕ ਹੋਇ ਭੇਖ। ਐਸਾ ਨਾਮ ਨਿਰੰਜਨ ਹੋਇ ਜੇ ਕੋ ਮਨ ਜਾਣੇ ਮਨ ਕੋਇ। ਪੰਚ ਪਰਵਾਨ ਪੰਜ ਪ੍ਰਧਾਨ ਪੰਚੇ ਪਾਵੇ ਦਰਗੇ ਮਾਨ। ਪੰਚ ਸੋਹੇਦਾਰ ਰਾਜਾਨ ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੇ ਕਰੇ ਵਿਚਾਰ ਕਰਤਾ ਕਰਨਾ ਨਾਹਿ ਸਮਾਰ। ਧੌਲ ਧਰਮ ਦਾ ਕਾ ਪੂਤ ਸੰਤੋਖ ਥਾਪ ਰਖਿਆ ਜਨ ਸੂਤ। ਜੇ ਕੋ ਬੁੱਝੈ ਹੋਇ ਸਚਿਆਰ। ਤਵਲੇ ਉਪਰ ਕੇਤਾ ਭਾਰ ਧਰਤੀ ਹੋਰ ਪਰੈ ਹੋਰ ਹੋਰ ਤਿਸ ਤੇ ਭਾਰ ਤਲੇ ਕਵਣ ਜੋਰ। ਜੀ ਜਾਤ ਰੰਗਾ ਕੇ ਨਾਮ ਸੋਹਣਾ ਲਿਖੌੜੀ ਕਲਾਮ ਇਹੋ ਲੇਖਾ ਲਿਖ ਜਾਣੇ ਕੋਇ। ਲੇਖਾ ਲਿਖਿਆ ਕੇਤਾ ਹੋਏ ਕੇਤਾ ਤਾਂ ਸਾਲੇ ਰੂਪ ਕੇ ਦਾ ਜਾਣੇ ਕੌਣ ਕੂਤ ਕੀਤਾ ਵਸਾਇ ਕੋ ਕੋ ਤਿਸ ਤੇ ਲਖ ਦਰਿਆਉ। ਕੁਦਰਤ ਕਮਣ ਕਹਾ ਵਿਚਾਰ ਵਾਰ ਜਾ ਕੋ ਜੋ ਤੁਧ ਭਾਵ ਸਹੀ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ ਸੰਖ ਜਾਪ ਸੰਖ ਭਾਵ ਸੰਖ ਪੂਜਾ ਸੰਖ ਤਪ ਤਾਉ।
ਸੰਗ ਗ੍ਰੰਥ ਮੁਖ ਵੇਦ ਪਾਠ ਸੰਗ ਜੋਗੁਣ ਰਹਿਦਾ ਸੰਗ ਭਗਤ ਗੁਣ ਗਿਆਨ ਵਿਚਾਰ ਸੰਗ ਸਖੀ ਸੰਗ ਦਾਤਾਰ ਸੰਗ ਸੁਰਮ ਭਾਗ ਸਰ ਸੰਗ ਮੋਹ ਲਿਵ ਲਾਇ ਤਰ ਕੁਦਰਤ ਕਵਣ ਗਾਵ ਜਵਾਰ ਜਗਵਾਰ। ਜੋ ਤਿਤ ਭਾਵੇ ਸਹੀ ਬਲੀ ਕਰ ਸਦਾ ਨਿਰੰਕਾਰ ਸੰਗ ਮੂਰਖ ਅੰਧਕੋਰ ਸੰਗ ਚੋਰ ਹਰਾਮਖੋਰ ਸੰਗ ਹਮਲ ਕਰ ਜਾਹਿ ਜੋ ਸੰਗ ਗਲ ਵੱਢ ਹਤਿਆ ਕਮਾਏ। ਸੰਗ ਪਾਪ ਪਾਪ ਕਰ ਜਾਇ ਸੰਗ ਕੂੜਿਆਰ ਕੂੜੀ ਫਿਰੈ ਸੰਗ ਮਲੇਛ ਮਲ ਭਾਖਾਇ ਸੰਗ ਨਿੰਦਕ ਸਿਰ ਕਰੇ ਭਾਰ। ਨਾਨਕ ਨੀਚ ਕਹਾ ਵਿਚਾਰ ਵਾਰ ਜਾਇ ਕੁਆਰ। ਜੋ ਤੁਧ ਭਾਵ ਸਹੀ ਬਲੀ ਕਰ ਸਦਾ ਸਲਾਮਤ ਨਿਰੰਕਾਰ। ਭਰੀ ਹੱਥ ਪੈਰ ਤਾਂ ਦੇ ਪਾਣੀ ਧੋਤੇ ਉਤਰ ਸੁਖੇ ਮੂਤ ਪਲੀਤੀ ਕੱਪੜੇ ਦੇ ਸਾਬੂਣ ਲਈ ਉਹ ਧੋਏ। ਪਰਿ ਮਦ ਪਾਪਾ ਕੇ ਸੰਗ ਧੋਪੈ ਨਾਵ ਕਰਾਂਗ ਪੁੰਨੀ ਪਾਪੀ ਆਖਣ ਨਾਹਿ ਕਰ ਕਰ ਕਰਨਾ ਲਿਖ ਲੈ ਜਾਓ। ਆਪੇ ਬੀਜ ਆਪੇ ਖਾਓ ਨਾਨਕ ਹੁਕਮੀ ਆਓ ਜਾਓ ਤੀਰਥ ਤਪ ਦਾ ਦਾਨ ਜੇ ਕੋ ਪਦਰ ਕਾ ਮਨ ਸੁਨਿਆ ਮਨ ਮੰਨਿਆ ਮਨ ਕੀਤਾ ਭਵ ਅੰਦਰ ਕਾ ਤੀਰਥ ਮਨ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਈ ਬਿਨ ਗੁਣ ਕੀਤੇ ਭਗਤ ਨ ਹੋਏ ਸਵਾਤਾਸ ਬਾਣੀ ਬਰਮਾਉ। ਸਤ ਸੁਹਾਣ ਸਦਾ ਮਨ ਚਾਉ ਕਵਣ ਸੁਵੇਲਾ ਵਖਤ ਕਵਣ ਕਵਣ ਥਿਤ ਕਵਣ ਵਾਰ ਕਵਣ ਸਿਰੁਤੀ ਮਾਹ ਕਵਣ ਜਿਤ ਹੋਵਾ ਕਾਰ। ਵੇਲ ਨ ਪਾਈਆ ਪੰਡਤੀ ਜੇ ਹੋਏ ਲੇਖ ਪ੍ਰਾਣ ਵਖਤ ਨ ਪਾਇ ਕਾਦੀਆ ਜੇ ਲਿਖੋ ਲੇਖ ਕੁਰਾਨ। ਥੇਤ ਵਾਰ ਨ ਜੋਗੀ ਜਾਣੇ ਰੁਤ ਮਾਹ ਨ ਕੋਈ ਜਾਂ ਕਰਤਾ ਸ੍ਰੀ ਠੀਕ ਸਾਜਾ ਆਪੇ ਜਾਣੇ ਸੋਈ। ਕਿਵ ਕਰ ਰਖੇ ਸਲਾਈ ਕਿਵ ਵਰਨੀ ਕੋ ਜਾਣਾ। ਨਾਨਕ ਆਖਣ ਸਭ ਕੋ ਆਖੈ ਇੱਕ ਦੂ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੇ ਕਿ ਗੈਰ ਸੋਹੇ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਓੜ ਕੋੜ ਕਪਾਲ ਸਕੇ ਵੀਰ ਕਹਿਣੇ ਕੋ ਬਾਤ ਸਹਿ 18 ਕਹਿਣ ਕਤੇ ਬਸੁ ਇਕ ਧਾਤ। ਲੇਖਾ ਤੇ ਲਿਖੀ ਲੇਖੇ ਵਿਨਾਸ਼। ਨਾਨਕ ਵਡਾ ਆਖੇ ਆਪੇ ਜਾਣੇ ਆਪ ਸਾਲਾਹੀ ਸਲਾਹੀ। ਏਤੀ ਸੁਰਤ ਨ ਪਾਈ ਨਦੀਆਂ ਤੇ ਵਾਹਾ ਪਵੇ ਸਮੁੰਦਰ ਜਾਣੀ ਸਮੁੰਦਰ ਸਾ ਸੁਲਤਾਨ। ਗਿਰਹ ਸਥਿਤੀ ਮਾਲ ਧਨ ਕੀੜੀ ਤਲ ਨ ਹੋਣੀ ਜਿਤ ਸੋਹਣਾ ਵਿਸਰਹਿ। ਅੰਤ ਨ ਸਿਫਤੀ ਕਹੈ ਨਾਨਕ ਤਨ ਕਰਨ ਦੇਣਾ ਅੰਦਰ ਵੇਖਣ ਸੋਨਾ ਅੰਤ ਜਾਪੇ ਕਮਨ ਮਨ ਤਨ ਜਾਪੇ ਕੀਤਾ ਕਾਰ। ਉਹਨਾਂ ਜਾਂ ਪਾਰਾਵਾਰ ਅੰਤ ਕਾਰਨ ਕਿਤੇ ਬੇਲਾ ਹਿਤਾ ਕੰਦ ਨ ਪਾਏ ਜਾਏ ਇਹੋ ਅੰਦਰ ਨ ਜਾਣੇ ਕੋਈ। ਬਹੁਤਾ ਕੀ ਬਹੁਤਾ ਵੱਡਾ ਸਾਹਿਬ ਉੱਚਾ ਸਾਹਿਬ ਉੱਚ ਪੁਰਚਾ ਨਾ ਏਵਡ ਉੱਚਾ ਹੋਇ ਕੋਈ ਤੇ ਸੂਚਕ ਜਾਣੇ ਸੋ ਜਿਵ ਜਾਣੇ ਆਪ ਆਪ। ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ। ਵੱਡਾ ਦਾਤਾ ਤਿਲ ਨਾ ਤਮਾਏ ਕਿਤੇ ਮੰਗੇ ਜੋਧ ਪਾਰ ਕਿਤੇ ਗਣਤ ਨਹੀਂ ਵਿਚਾਰ ਕਿਤੇ ਖਟ ਟੁੱਟੇ ਵਿਕਾਰ ਕਿਤੇ ਲੈ ਲਵਾਂ ਕਿਰਪਾ ਕਿਤੇ ਮੂਰਖ ਆਈ ਖਾਏ। ਕੇਤਿਆ ਦੂਖ ਪੂਸਦ ਮਾਰੇ ਪੇਦਾ ਤੇਰੀ ਦਾਤਾਰ ਬੰਦ ਖਲਾਸੀ ਭਾਣੇ ਹੋਏ ਹੋਰ ਆਖ ਨ ਸਕੈ ਕੋਈ। ਇਹ ਖਾਏ ਕੋ ਆਖਣ ਪਾਇਓ ਜਾਣ ਜੇ ਤੇ ਮੈਂ ਖਾਏ ਆਪੇ ਜਾਣੇ ਆਪੇ ਦੇ। ਆਖੈ ਸੇਵੇ ਕਈ ਕੇ ਜਿਸ ਨੂੰ ਬਖਸ਼ੇ ਸਿਫਤ ਸਲਾਹ। ਨਾਨਕ ਪਾਤਸ਼ਾਹੀ ਪਾਤਸ਼ਾਹ ਮੁੱਲ ਗੁਣ ਮੁੱਲ ਉਪਾਰ ਮੁੱਲ ਉਪਾਰੀ ਮੁੱਲ ਭੰਡਾਰ ਮੁੱਲ ਆਇ ਮੁੱਲ ਜਾਇ ਮੁੱਲ ਪਾਇ ਮੁੱਲ ਅਸਮਾਇ ਮੁੱਲ ਧਰਮ ਮੁੱਲ ਦੀਵਾਨ ਮੁੱਲ ਤੋਲ ਮੁੱਲ ਪ੍ਰਵਾਨ। ਮੁੱਲ ਬਖਸ਼ੀਸ ਮੁੱਲ ਨਿਸ਼ਾਨ ਮੁੱਲ ਕਰ ਮੁੱਲ ਫਰਮਾਨ ਮੁੱਲ ਮੁੱਲ ਆਖਣ ਜਾਏ। ਆਖ ਆਖ ਰਹਿ ਲਿਵ ਲਾਇ ਆਖ ਵੇਦ ਪਾਠ ਨਾਨਕ ਪੜ ਕਰੋ ਗਿਆਨਕ ਬ੍ਰਹਮਾ ਕਹਿੰਦਾ ਗੋਪਿਤ ਗੋਬਿੰਦ। ਆਖੇ ਈਸਰ ਅਕਸੇ ਦਾ ਕਿਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੇਵ ਆਖੇ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖੇ ਆਖਣ ਪਾਏ ਕੇਤੇ ਕਹੇ ਕਹੇ ਉਠ ਉਠ ਜਾਏ ਤੇ ਕਿਤੇ ਉਠ ਤਲੇ ਤਾਂ ਆਖ ਨ ਸਕੇ ਕਈ ਕੇ। ਜੇਵਡ ਭਾਵ ਤੇ ਹੋਇ ਨਾਨਕ ਜਾਣ ਸੱਚਾ ਸੋ ਜੇ ਕੋ ਆਖੇ ਬੋਲ ਵਿਗਾੜ।
ਤਾ ਲਿਖੀਏ ਸਿਰ ਗਾਵਾਰਾਂ ਗਾਵਾਰ ਸੋਦਰ ਕੇ ਸੋਗਰ ਕੇ ਜਦੋਂ ਸੁਰ ਸਮਾਲੇ ਵਾਜੇ ਨਾਨੇ ਸੰਖ ਕਿਤੇ ਮਾਵਣ ਹਾਰੇ। ਕੇਤੇ ਰਾਗ ਪ੍ਰੀ ਸੁ ਕਹਿਨ ਕੇਤੇ ਗਾਵਣ ਹਾਰੇ ਗਾ ਤਨ ਪਵਨ ਪਾਣੀ ਬੈ ਸੰਤਰ ਗਾਵੇ ਰਾਜ ਧਰਮ ਦਵਾਰੇ। ਗਾਵੇ ਚਿਤ ਗੁਪਤ ਲਿਖ ਜਾਣੇ ਲਿਖ ਲੈ ਧਰਮ ਵਿਚਾਰੇ। ਗਾਵੇ ਈਸ਼ਰ ਬਰਮਾ ਦੇਵ ਸੁਣ ਸਰ ਸਾਰੇ। ਗਾਵੇ ਇੰਦ ਆਸਨ ਬੈਠੇ ਦੇਵਤਿਆ ਦਰ ਨਾਲੇ। ਗਾਵੇ ਸੇ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਗਾਵਣ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ। ਗਾਵਣ ਪੰਡਤ ਪੜਨ ਰਖੀ ਸਰ ਜੋਗ ਜੋਗ ਵੇਦਾਂ ਨਾਲੇ। ਗਾਵੇ ਮੋਹਨੀਆ ਮਨ ਮੋਹਨ ਸੁਰਗਾ ਮਛ ਪੈ ਲੈ। ਗਾਵਣ ਤਨੁ ਉਪਾਏ ਤੇਰੇ 68 ਤੀਰਥ ਨਾਲੇ। ਗਾਵੇ ਜੋਧ ਮਹਾਬਲ ਸੁਰ ਗਾਵੇ ਖਾਣੀ ਚਾਰੇ। ਗਾਵੇ ਖੰਡ ਮੰਡਲ ਵਰ ਭੰਡਾ ਕਰ ਕਰ ਖੇ ਧਾਰੇ। ਸੀ ਤੁਧਨੁ ਗਾਵੇ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਣ ਸੇਵਨ ਜਤਨਾਮ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੋ ਸਾਹਿਬ ਸੱਚ ਸਚੀ ਨਾਈ ਹੈ ਭੀ ਹੋਸੀ ਜਨ ਜਸ ਰਚਨਾ ਜਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮੈਂ ਜਨ ਉਪਾਈ। ਕਰ ਕਰ ਵੇਖੈ ਕਿਤਾਬ ਨਾ ਜਿ ਤੇ ਵਡਿਆਈ ਜੋ ਤਿਸ ਸੋਈ ਕਰਸੀ ਹੁਕਮ ਨਾ ਕਰਨਾ ਜਾਈ। ਸੋ ਪਾਤ ਸਾਹ ਸਾਹਾ ਪਾਤ ਸਾਹਿਬ ਨਾਨਕ ਰਹਿ ਨਿਰਜਾਈ। ਮੁੰਦਾ ਸੰਤੋਖ ਸਰਮ ਪਾ ਝੋਲੀ ਧਿਆਨ ਕਰੇ ਵਿਭੂਤ ਖਿੰਥਾ ਕਾਲ ਕੁਆਰੀ ਕਾਇਆ। ਜੁਗਤ ਡੰਡਾ ਪ੍ਰਤੀਤ ਆਈ ਪੰਸਲ ਜਮਾਤੀ ਮਾਂ ਜੀਤਾ ਜਗ ਜੀਤਾ ਦੇ ਦੇਸਾ ਨੀਲ ਨਾਦ ਨਾ ਜੋ ਜੋ ਇਕ ਵੇਸ। ਭੂਤ ਗਿਆਨ ਦਿਆ ਭੰਡਾਰਣ ਖੜ ਖੜ ਵਾਜੇ ਨਾਦ ਆਪ ਨਾਥ ਨਾਥ ਸੋ ਜਗ ਰਿਦ ਸਦਾ ਰਸਾ ਸਜੋਗ ਜੋਦੇ ਕਰ ਲੇਖੈ ਭਾਗ। ਆਦਿ ਸਦੇਸਾ ਨੀਲ ਨਾਦ ਨਾ ਜੋ ਜੋ ਇਕ ਵੇਸ। ਏਕਾ ਮਾਈ ਜੁਗਤ ਵੇ ਆਏ। ਤਿੰਨ ਚੇਲੇ ਪ੍ਰਵਾਨਿਕ ਸੰਸਾਰਿਕ ਭੰਡਾਰੇ ਕਲਾਇ ਦੀਵਾਨ ਜੇ ਤਿਸ ਭਾਤ ਵਿੱਚ ਲਾਜੋ ਹੋਏ ਫਰਮਾਨ। ਉਹ ਵੇਖਿਓ ਨਜ਼ਰ ਆਏ ਬੋਦਾ ਡਾਣਾ ਦੇ ਸਦੇਸਾ ਨੀਲ ਨਾਦ ਨਾ ਜੋ ਜੋ ਇਕ ਵੇਸ। ਆਸਨ ਲੋਏ ਲੋਏ ਭੰਡਾਰ ਜੋਗ ਫਸ ਏਕਾ ਵਾਰ। ਕਰ ਕਰ ਵੇਖ ਸਿਰਜਣਹਾਰ ਨਾਨਕ ਸੱਚੀ ਸਾਚੀ ਕਾਰ। ਆਦੇਸ ਤਿਸੈ ਆਦੇਸ ਆ ਨੀਲ ਨਾਦ ਨਾਥ ਜੋ ਜੋ ਏਕੋ ਵੇਸ। ਇਕ ਦੂਜੀ ਬੋਲ ਆਖ ਹੋਏ ਲੱਖ ਲੱਖ ਵੀਸ ਲੱਖ ਲਗੜਾ ਖੀ ਨਾਮ ਜਗਦੀਸ਼ ਸੇ ਤਰਾਹ ਪਦ ਪੌੜੀਆ। ਚੜ ਗਏ ਹੋਏ ਕੀ ਸੁਣ ਗੱਲਾਂ ਕਾਸ ਕੀ ਟਾਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੇ ਠੀਸ। ਆਖਣ ਜੋਰ ਚ ਪੈਰੈਂ ਜੋਰ ਜੋਰ ਮੰਗਣ ਦੇਣ ਜੋਰ ਜੋਰ ਜੀਵਨ ਮਰਨ ਜੋਰ ਜੋਰ ਰਾਜ ਮਾਲ ਮਨ ਸੋ ਜੋਰ ਸੁਰਤੀ ਗਿਆਨ ਵਿਚਾਰ। ਜੋਰਨ ਜੁਗਤੀ ਛੋਟੇ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ। ਨਾਨਕ ਉਤਮ ਨੀਚ ਕੋਈ ਰਾਤੀ ਰੁੱਤੀ ਸਥਿਤੀ ਵਾਰ ਮਨ ਬਣੇ ਅਗਨੀ ਬਤਾਲ। ਤਿਸ ਧਰਤੀ ਸਾਵਰਖ ਧਰਮਸਾਲ। ਤਿਸ ਜੀ ਜੁਗਤ ਰੰਗ ਦੰਗ ਨਾਮ ਨੇਕ ਆਨੰਦ ਕਰਮੀ ਕਰਮੀ ਹੋਇ ਵਿਚਾਰ। ਸੱਚਾ ਸੱਚਾ ਦਰਬਾਰ। ਤਿਸ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਭਵ ਨਿਸ਼ਾਨ ਕਚ ਕਥ ਪਾਏ ਨਾਨਕ ਜਾਪੈ ਜਾਏ। ਧਰਮ ਖੰਡ ਕਾ ਧਰਮ ਗਿਆਨ ਖੰਡ ਕਾ ਕਰਮ ਕਿਤੇ ਪਉਣ ਪਾਣੀ ਸੰਦਰ ਕਿਤੇ ਗਾਣ ਮਹੇਸ਼ ਕਿਤੇ ਬਰਮ ਘਾਲ ਕੇ ਰੂਪ ਰੰਗ ਵੇਸ। ਕੇਤੇ ਕਰਮ ਭੂਮੀ ਮੇਰ ਕੇਤੇ ਕੇਤੂ ਉਪਦੇਸ਼ ਕੇਤੇ ਅੰਚਾਨ ਸੂਰ ਕੇਤੇ ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ। ਕੇਤੇ ਦੇਵ ਦਾਨ ਮੁਨ ਕੇਤੇ ਕੇਤੇ ਰਤਨ ਰਤਨ ਸਮੁੰਦ। ਕੇਤੇ ਖਾਣੀ ਕੇਤੇ ਬਾਣੀ ਕੇਤੇ ਪਾਤ ਨਰਿੰਦ ਕੇਤੇ ਸੁਰਤਿ ਸੇਵ ਕੇਤੇ ਨਾਨਕ ਅਨੰਤ। ਗਿਆਨ ਖੰਡ ਮੈਂ ਗਿਆਨ ਜਨ ਨਾਮ ਨਵ ਕੋਟ ਨਾ ਸਰਮ ਖਾਨ ਕੀ ਬਾਣੀ ਰੂਪ ਤਿਸ ਕਾਲ ਗੁਰੂ ਬੋਧ ਨੂੰ ਤਾਂ ਗਲਕ ਸਿੰਘਾਂ ਜਾਇ ਜੇ ਕਹੇ ਪਿ ਵੇਖਤਾ ਤਿਸ ਕੜੇ ਸੁਰਤ ਮਾਤ ਮਨ ਮੋਤ ਤਿਸ ਕੜੇ ਸੁਰਤ ਸੁਧ। ਕਰਮ ਖੰਡ ਕੀ ਬਾਣੀ ਜੋਤ ਤਿਸੈ ਹੋਰ ਨ ਕੋਈ ਹੋਰ ਤਿਸੈ ਜੋਤ ਮਾਮਲ ਸੁਰਤਨ ਮੈਂ ਰਾਮ ਰਹਾ ਭਰਪੂਰ। ਤਿਸ ਸੀਤੋ ਸੀਤਾ ਮੈਂ ਮਮਾਏ। ਤਾਕ ਰੂਪ ਨ ਕਥਨੇ ਜਾਇ ਨਾਮ ਮਰਨ ਠਾਕੇ ਜਾਇ ਜਨ ਕਾ ਰਾਮ ਸਿਮਰਨ ਮਾਇ ਤਿਥੇ ਭਗਤੋ ਸਿਖ ਲੋਕ ਕਰੇ ਨੰਦ ਸਚਾ ਮਨ ਸੋਏ। ਸੱਚ ਖੰਡ ਵਸੈ ਨਿਰੰਕਾਰ।
ਕਰ ਕਰ ਵੇਖੇ ਨਦਰ ਹਾਲ ਦੇ ਖੰਡ ਮੰਡਲ ਵਰ ਭਾਂਡ ਜੇ ਕਥ ਅੰਦਰਾਂ ਦੇ ਲੋ ਲੋ ਆਕਾਰ। ਜੇ ਜੋਗਮ ਦੇ ਕਰ ਵੇਖੇ ਉਸ ਕਰ ਨਾਨਕ ਕਥਨਾ ਕਰੜਾ ਸਾਜਤ ਬਹਾਰਾ ਧੀਰਜ ਸੁਨਿਆਰ ਹਰਣ ਮਤ ਵੇਦ ਹਥਿਆਰ ਭਾਉ ਖਾ ਲਗਨ ਦਬਤਾਓ। ਭਾਂਡਾ ਭਾਵ ਅੰਮ੍ਰਿਤ ਚਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾਇਆ ਖਹਿਲਾ ਸਗਲ ਜਗਤ। ਚੰਗਿਆਈਆ ਬੁਰਿਆਈਆ ਵਾਚੇ ਤਰਮਾ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ। waheguru ਜੀ। ਗਉੜੀ ਸੁਖਮਨੀ ਮਹਲਾ ਪੰਜਵਾਂ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰ ਏ ਨਮः, ਜੁਗਾਦਿ ਗੁਰ ਏ ਨਮः, ਸਤਿਗੁਰ ਏ ਨਮः, ਸ੍ਰੀ ਗੁਰਦੇਵ ਏ ਨਮः। ਅਸ਼ਟਪਦੀ। ਸਿਮਰੋ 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 ਸੁਖ ਪਾਵ, ਕਲ ਕਲੇਸ਼ ਤਨ ਮਾਹਿ ਮਿਟਾਵ। ਸਿਮਰੋ ਜਾਪ ਅਮਰ ਏਕਾ ਹੈ, ਨਾਮ ਜਪਤ ਅਗਣਤ ਅਨੇਕਾ ਹੈ। ਵੇਦ ਪੁਰਾਣ ਸਿਮਰਤ ਸੋਧਿ ਆਖਰ ਕੀਨੇ ਰਾਮ ਨਾਮ ਇਕ ਆਖਰ। ਕਿਨ ਕਾ ਜੇ ਜੀਵ ਸਾਵੈ ਤਾ ਕੀ ਮਹਿਮਾ ਗਣੀ ਨਾ ਆਵੈ। ਕਾਂਖੀ ਏਕ ਦਰਸ ਧਾਰੋ, ਨਾਨਕ ਉਣ ਸੰਗ ਮੋਹਿ ਉਧਾਰੋ। ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ ਰਹਾਉ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਸਿਮਰਨ ਦੁਖ ਜਮ ਨਸੈ, ਪ੍ਰਭ ਸਿਮਰਨ ਕਾਲ ਪਰਹਰੈ, ਪ੍ਰਭ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਨ ਕਛ ਬਿਘਨ ਨ ਲਾਗੈ, ਪ੍ਰਭ ਸਿਮਰਨ ਅਨਦਿਨ ਜਾਗੈ, ਪ੍ਰਭ ਸਿਮਰਨ ਭਉ ਨਾ ਵਿਆਪੈ, ਪ੍ਰਭ ਸਿਮਰਨ ਦੁਖ ਨ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕਾ ਸੰਗ ਸਰਮ ਧਾਨਨ ਕਾ ਰੰਗ। ਪ੍ਰਭ ਸਿਮਰਨ ਰਿੱਧ ਸਿਧ ਨਉ ਨਿਧ, ਪ੍ਰਭ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ, ਪ੍ਰਭ ਕੈ ਸਿਮਰਨ ਦਰਗਾਹ ਮਾਨੀ। ਪ੍ਰਭ ਸਿਮਰਨ ਹੋਏ ਭਲਾ ਹੋਏ ਸੋ ਭਲਾ, ਪ੍ਰਭ ਸਿਮਰਨ ਸਫਲ ਭਲਾ। ਸੇ ਸਿਮਰੇ ਜਨਾਲ ਸਿਮਰਾਏ, ਨਾਨਕ ਤਾ ਕੇ ਲਾਗੋ ਪਾਏ। ਪ੍ਰਭ ਕੈ।